ਮਿਹਨਤ ਮਜ਼ਦੂਰੀ ਕਰਕੇ ਬਣਾਇਆ ਘਰ ਪਾਣੀ ਨੇ ਮਿੰਟਾਂ ਦੇ ਵਿੱਚ ਢਾਹ ਦਿੱਤਾ ਹੈ ਤੇ ਸਾਲਾਂ ਦੇ ਸੁਪਨਿਆਂ ਤੇ ਮਿੱਟੀ ਫੇਰ ਦਿੱਤੀ ਹੈ। ਅਜੋਕੇ ਸਮੇਂ ਦੇ ਵਿੱਚ ਘਰ ਬਣਾਉਣਾ ਬੜਾ ਔਖਾ ਹੈ, ਇਨਸਾਨ ਦੀ ਸਾਰੀ ਉਮਰ ਦੀ ਕਮਾਈ ਲੰਘ ਜਾਂਦੀ ਹੈ। ਤੇ ਪਰ ਕਸਬਾ ਡੇਰਾ ਬਾਬਾ ਨਾਨਕ ਦੇ ਸਰਹੱਦੀ ਪਿੰਡਾਂ ਦੇ ਵਿੱਚ ਆਏ ਹੜ੍ਹ ਨੇ ਐਸੀ ਤਬਾਹੀ ਮਚਾਈ ਹੈ ਕਿ ਪਿੰਡ ਰਤਨ ਛੱਤੜ ਦਾ ਨੌਜਵਾਨ, ਜਿਸਨੇ ਮਿਹਨਤ ਮਜ਼ਦੂਰੀ ਕਰਕੇ ਆਪਣਾ ਰਹਿਣ ਬਸੇਰਾ ਤਿਆਰ ਕੀਤਾ, ਪਰ ਹੜ੍ਹ ਦੇ ਪਾਣੀ ਨੇ ਉਸਦਾ ਆਸ਼ਿਆਨਾ ਹੀ ਢਹਿ ਢੇਰੀ ਕਰ ਦਿੱਤਾ। ਭਾਵੁਕ ਨੌਜਵਾਨ ਜਿਸ ਦਾ ਇਹ ਕਹਿਣਾ ਹੈ ਕਿ ਉਸਨੇ ਤਿੱਲਾ ਤਿੱਲਾ ਜੋੜ ਕੇ ਘਰ ਬਣਾਇਆ ਸੀ, ਪਰ ਹੜ੍ਹ ਦੇ ਪਾਣੀ ਦੇ ਵਿੱਚ ਸਭ ਕੁਝ ਰੁੜ ਗਿਆ, ਉਸਦਾ ਮਕਾਨ ਢਹਿ ਗਿਆ ਤੇ ਉਸਨੇ ਹੁਣ ਸਮਾਜ ਸੇਵੀ ਸੰਸਥਾਵਾਂ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਸਰ ਜੀ, ਜਦੋਂ ਤੁਸੀਂ ਟੁੱਟੀ ਹੈ, 5-5 ਫੁੱਟ ਪਾਣੀ ਤੋਂ ਡਿੱਗਣਾ ਚਾਲੂ ਹੋ ਗਿਆ। ਮਿੰਟੋ ਮਿੰਟ ਪਾਣੀ ਜਿਹੜਾ 7-8 ਫੁੱਟ 10 ਫੁੱਟ ਹੋ ਗਿਆ ਵਾ। ਉਹਦੇ ਨਾਲ ਤੇ ਤੇੜਾਂ ਤੂੜਾਂ ਖਾਣੇ ਚਾਲੂ ਹੋ ਗਏ, ਸਮਾਨ ਕੱਢਣਾ ਚਾਲੂ ਕੀਤਾ। ਅੱਧਾ ਸਮਾਨ ਨਿਕਲਿਆ, ਅੱਧਾ ਨਹੀਂ ਨਿਕਲਿਆ, ਸੋਫਾ ਸਾਫਾ ਸਾਰਾ ਰੁੜ ਗਿਆ, ਉਹਦੇ ਨਾਲ ਟੱਟਾ ਹੈ।
ਕਿੱਦਾਂ ਬਣਾਇਆ ਸੀ? ਬੜੀ ਮਿਹਨਤ ਲੱਗ ਕੇ?
ਹਾਂਜੀ ਸਰ ਜੀ, ਬੜੀ ਮਿਹਨਤ ਲਾ ਕੇ ਘਰ ਬਣਿਆ ਜੀ। ਲੇਬਰ ਕਰਕੇ, ਲੇਬਰ ਨਾਲ ਘਰ ਬਣਾਉਣਾ ਤੁਹਾਨੂੰ ਪਤਾ ਬੜਾ ਔਖਾ ਵਾ। ਥੋੜ੍ਹੇ ਥੋੜ੍ਹੇ ਪੈਸੇ ਕਿਸੇ ਕੋਲ ਲੈ, ਉਹਦੇ ਕੋਲ ਲੈ, ਉਹਦੇ ਕੋਲ ਲੈ, ਫਿਰ ਉਹਦੇ ਲਾਹੁਣੇ ਪੈਸੇ ਬੜੇ ਔਖੇ।
ਕੀ ਕੰਮ ਕਰਦੇ ਜੀ?
ਅਸੀਂ ਲੇਬਰ ਹੀ ਇਦਾਂ ਹੀ ਕਿ ਕਦੀ ਕਿਤੇ ਦਿਹਾੜੀ ਲਾ ਲਈ, ਕਦੇ ਮਜ਼ਦੂਰੀ।
ਮਜ਼ਦੂਰੀ? ਬੜੇ ਚਾਵਾਂ ਨਾਲ ਬਣਾਇਆ ਹੈ ਮਕਾਨ।
ਹਾਂਜੀ, ਕਿਆ ਘਰ ਤੇ ਕੋਈ ਵੀ ਬੰਦਾ ਬਣਾਉਂਦਾ, ਚਾਵਾਂ ਨਾਲ ਬਣਾਉਂਦਾ ਜੀ।
ਜਦੋਂ ਢੱਠਿਆ ਸਾਹਮਣੇ ਫਿਰ ਕੀ ਹਾਲਾਤ ਹੋਏ?
ਫੇਰ ਕੀ ਹੋਣਾ ਜੀ, ਵੇਖੋ ਜੀ, ਰੋਣ ਤੇ ਹੁੰਦਾ ਹੀ, ਉਹਨੂੰ ਕਰ ਕੀ ਲੈਣਾ।
ਕਿਉਂਕਿ 20 ਬੰਦੇ ਨੇ ਤੇ ਇੱਕ ਇੱਕ ਰੁਪਈਆ ਜੋੜ ਕੇ ਮਕਾਨ ਬਣਾਇਆ ਹੁੰਦਾ।
ਹਾਂਜੀ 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 ਬੜਾ ਔਖਾ ਘਰ ਬਣਦਾ ਜੀ ਸਰ ਜੀ, ਬੜਾ।
ਪਰਿਵਾਰ ਚ ਕੌਣ ਕੌਣ?
ਪਰਿਵਾਰ 'ਚ ਅਸੀਂ ਤੇ ਵਾਹਵਾ ਜੀ ਆ, ਵਿੱਚ ਭਰਾਵਾਂ ਦੇ ਮੁੰਡੇ ਨਿਆਣੇ ਨਿਊਣੇ, ਉਹਨਾਂ ਦੇ ਘਰ ਅਲੱਗ ਅਲੱਗ ਆ, ਕੋਲ ਲੈਣ ਸਿਰ ਤੇ। ਅਸੀਂ ਆਪਣੇ ਪਰਿਵਾਰ ਦੇ ਵਿੱਚ ਦੋ ਬੱਚੇ।
ਫਿਰ ਜਦੋਂ ਢੱਠਿਆ ਕਿੰਨਾ ਕੁ ਪਾਣੀ ਸੀ ਇੱਥੇ?
ਪਾਣੀ ਤੇ ਘੱਟੋ ਘੱਟ 8-9 ਫੁੱਟ ਹੋ ਗਿਆ ਸੀ।
ਸਮਾਨ ਵੀ ਕੱਢਣ ਦਾ ਟਾਈਮ ਮਿਲਿਆ ਕਿ ਨਹੀਂ ਮਿਲਿਆ?
ਸਮਾਨ ਨਿਕਲੇ ਕੋਈ ਉਦੋਂ ਬੈੱਡ ਬੁੱਡ ਹੀ ਨਿਕਲੇ ਜੇ, ਬਾਕੀ ਖਾਸ ਨਿੱਕਾ ਮੋਟਾ ਸਮਾਨ ਨਿਕਲਿਆ, ਮੋਟਾ ਮੋਟਾ ਨਿਕਲਿਆ, ਅਲਮਾਰੀ ਕੱਢ ਲਈ, ਬੈੱਡ ਕੱਢ ਲਿਆ ਬਸ। ਉਹ ਵੀ ਬਾਅਦ 'ਚ ਕੱਢਦੇ ਕੱਢਦੇ ਖਰਾਬ ਹੋ ਗਿਆ, ਕੋਈ ਟੁੱਟ ਗਿਆ, ਭੱਜ ਗਿਆ, ਕਾਹਲੀ ਕਾਹਲੀ ਨੇ ਕੱਢਿਆ।
ਇਹ ਤਾਂ ਰਹਿਣ ਯੋਗ ਵੀ ਨਹੀਂ ਰਿਹਾ ਹੁਣ,
ਨਹੀਂ ਜੀ ਸਰ, ਨਹੀਂ ਰਹਿਣ ਜੋਗਾ ਨਹੀਂ। ਇਹ ਸਾਰਾ ਬਣਾਉਣਾ ਪਏਗਾ, ਜੇ ਕਿਸੇ ਦੀ ਆਸ ਮੁਰਾਦ ਕੋਈ ਸੁਣ ਲੇ ਤੇ ਸਾਇੰਸ ਬਣ ਜੇ।
ਕਿਉਂਕਿ ਦੁਬਾਰਾ ਤਾਂ ਪੈਸੇ ਜੁੜਨੇ ਨਹੀਂ ਹੈ।
ਨਹੀਂ ਜੀ, ਇੰਨੇ ਪੈਸੇ ਨਹੀਂ, ਇਹ ਤੇ ਬੜਾ ਟਾਈਮ ਲੱਗ ਜਾਏਗਾ ਬਣਾਉਂਦੇ।
ਕੀ ਕਹਿਣਾ ਚਾਹੁੰਦੇ ਹੋ ਪੰਜਾਬੀ ਨੌਜਵਾਨ ਜਿਹੜੇ ਬਾਹਰ ਬੈਠੇ ਆ, ਬਹੁਤ ਜ਼ਿਆਦਾ ਮਦਦ ਪੰਜਾਬੀਆਂ ਦੀ ਕਰਦੇ ਪਏ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਉਹਨਾਂ ਨੇ ਇਹੋ ਕਹਿਣਾ, ਜਿੰਨੇ ਵੀ ਸਾਡੇ ਕੇ ਗਰੀਬ ਦੀ ਕੋਈ ਆਵਾਜ਼ ਸੁਣਦਾ ਤੇ ਜੇ ਮਦਦ ਕਰ ਸਕਦੇ ਤੇ ਕਰ ਦੇਣ।
ਕੋਈ ਮੋਬਾਈਲ ਨੰਬਰ ਹੈਗਾ ਤੁਹਾਡਾ?
ਮੋਬਾਈਲ ਨੰਬਰ ਹੈਗਾ ਜੀ।
ਦੱਸੋ ਉਹਦਾ ਨੰਬਰ।
ਆਪਣਾ ਦੱਸੀਏ ਸਰ?
ਹਾਂਜੀ।
ਮੇਰਾ ਨੰਬਰ ਜੀ 77103 86240।
ਸਰ, ਉਹ ਟਾਈਮ ਤੇ ਮੈਂ ਬਹੁਤ ਰੋਈ ਹਾਂ ਤੇ ਮੇਰੇ ਭਈਆ ਦਾ ਫੋਨ ਵੀ ਆਇਆ ਤੇ ਮੈਂ ਦੱਸਿਆ, ਭਈਆ ਮੇਰਾ ਘਰ ਟੱਟ ਗਿਆ। ਕਹਿੰਦੇ ਕੋਈ ਨਹੀਂ, ਹੌਸਲਾ ਰੱਖ, ਆਪੇ ਰੱਬ ਬਣਾਉਣ ਵਾਲਾ ਵਾ ਪਰਮੇਸ਼ਰ ਹੀ। ਸਰ, ਉਹ ਤੁਹਾਨੂੰ ਪਤਾ ਦੱਸਣ ਨਹੀਂ ਡਿਆ ਵੀ ਇੰਨਾ ਔਖਾ ਆ ਵੀ ਸਾਡੀ ਰੋਟੀ ਵੀ ਜਿਹੜੀ ਪੂਰੀ ਨਹੀਂ ਹੁੰਦੀ।
ਅੱਜ ਕੱਲ੍ਹ ਮਹਿੰਗਾਈ ਦੇ ਦੌਰ 'ਚ ਰੋਟੀ ਵੀ ਕਰਦੀ, ਮਕਾਨ ਕਿਸ ਤਰ੍ਹਾਂ ਬਣੇਗਾ ਤੁਹਾਡਾ?
ਹਾਂਜੀ, ਮੈਂ ਦੱਸਣ ਡਈ ਆ ਵੀ ਸਾਡੀ ਰੋਟੀ ਨਹੀਂ ਪੂਰੀ ਹੁੰਦੀ ਤੇ ਘਰ ਕਿੱਥੋਂ ਬਣਾਵਾਂ?
ਕੀ ਕਹਿਣਾ ਚਾਹੁੰਦੇ ਸਮਾਜ ਸੇਵਕ ਜਿਹੜੇ ਪੰਜਾਬ 'ਚ ਬਹੁਤ ਜ਼ਿਆਦਾ ਕਮੀ ਹੈ?
ਮੈਂ ਇਹੋ ਜੇ ਕੋਈ ਮਦਦ ਕਰ ਦੇਗਾ ਤਾਂ ਠੀਕ ਹੈ, ਨਹੀਂ ਤੇ ਫਿਰ ਘਰ ਜਿਹੜਾ ਇੱਦਾਂ ਹੀ ਰਹੇਗਾ।
ਪਹਿਲਾਂ ਕਿਰਾਏ ਤੇ ਰਹਿੰਦੇ ਸੀ ਮਕਾਨ ਤੋਂ ਪਹਿਲਾਂ?
ਨਹੀਂ, ਇਸੇ ਇੱਕੋ ਹੀ ਪਹਿਲਾਂ ਕਮਰਾ ਸੀ ਸਾਡਾ, ਉਸ ਵਿੱਚ ਸਾਰਾ ਪਰਿਵਾਰ ਰਹਿੰਦਾ ਹੈ। ਫਿਰ ਆਪਾਂ ਅਗਲਾ ਕਮਰਾ ਬਣਾਇਆ, ਫਿਰ ਸਾਡੇ ਸੱਸ ਸਹੁਰੇ ਨੇ ਬਣਾਇਆ।